श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਅਮਿਤ ਅਰੋੜਾ, ਸ਼ਿਵ ਸੈਨਾ ਪੰਜਾਬ ਤੋਂ। ਦੋਸਤੋ, ਤੁਸੀਂ ਇੱਕ ਮੁੱਦਾ ਦੇਖਿਆ ਹੋਣਾ 2 ਦਿਨ ਪਹਿਲਾਂ ਕਿ ਫਗਵਾੜਾ ਦੇ ਵਿੱਚ ਦੇਖੋ, ਇੱਕ ਗੁਰੂ ਦੇ ਬਾਣੇ ਦੇ ਵਿੱਚ ਦੇਖੋ, ਇੱਕ ਵਿਅਕਤੀ ਗੁਰੂ ਦਾ ਬਾਣਾ ਪਾ ਕੇ ਇੱਕ ਵਿਅਕਤੀ ਮੰਗੂ ਮੱਠ ਨਾਮ ਦਾ ਨਜਾਇਜ਼ ਕਿਸੇ ਮਾਂ ਦਾ ਪੁੱਤਰ ਮਾਰਤਾ, ਨਜਾਇਜ਼ ਕਿਸੇ ਮਾਂ ਦਾ ਪੁੱਤਰ ਮਾਰਤਾ। ਖਬਰਾਂ ਚੱਲ ਰਹੀਆਂ ਸੋਸ਼ਲ ਮੀਡੀਆ ਦੇ ਬਹੁਤ ਚੈਨਲਾਂ ਦੇ ਬਹੁਤ ਕਿ ਸਸਤੀ ਪਬਲਿਸਿਟੀ ਲੈਣ ਲਈ ਇਸ ਬੰਦੇ ਨੇ, ਸਸਤੀ ਪਬਲਿਸਿਟੀ ਲੈਣ ਲਈ ਇਸ ਬੰਦੇ ਨੇ ਨਜਾਇਜ਼ ਕਿਸੇ ਮਾਂ ਦਾ ਪੁੱਤਰ ਮਾਰਤਾ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੀ ਮਾਨ ਸਰਕਾਰ ਨੂੰ, ਮਾਨਯੋਗ ਆਪਣੇ ਡੀਜੀਪੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਵਿਵਸਥਾ ਹੈ ਜਾਂ ਨਹੀਂ? ਬੜਾ ਵੱਡਾ ਸਵਾਲ, ਕਿਉਂਕਿ ਮੈਨੂੰ ਮਾਣ ਵੀ ਹੈ ਪੰਜਾਬ ਸਰਕਾਰ ਤੇ, ਮਾਨ ਸਾਹਿਬ ਤੇ, ਕਿ ਸਾਡੇ ਪੰਜਾਬ ਨੂੰ ਇੱਕ ਵਧੀਆ ਸਰਕਾਰ ਮਿਲੀ ਹੈ। ਔਰ ਦੇਖੋ ਕਿੱਦਾਂ ਪੰਜਾਬ ਦੇ ਵਿੱਚ ਹੁਣ ਅਮਨ ਸ਼ਾਂਤੀ ਦਾ ਮਾਹੌਲ ਪੈਦਾ ਹੋਇਆ ਸੀ, ਕਿੰਨਾ ਵਧੀਆ। ਗੱਲ ਕਰਦੇ ਆ ਚਰਚਾ ਅੱਜ ਮੰਗੂ ਮੱਠ ਤੇ। ਮੰਗੂ ਮੱਠ ਲੁਧਿਆਣੇ ਦਾ ਰਹਿਣ ਵਾਲਾ, ਇਹਦਾ ਉਹ ਹਾਲ ਹੈ ਕਿ ਇਹਦਾ ਇਹ ਕੰਮ ਕੀ ਹੈ? ਬਲੈਕਮੇਲਿੰਗ ਕਰਨਾ। ਤੁਸੀਂ ਪਿਛਲੇ ਦਿਨੋਂ ਦੇਖਿਆ ਕਿ ਜਲੰਧਰ ਦੀ ਇੱਕ ਮਸ਼ਹੂਰ ਦੁਕਾਨ ਕੁੱਲੜ ਪੀਜ਼ਾ ਵਾਲੇ, ਉਹਨਾਂ ਦੀ ਦੁਕਾਨ ਤੇ ਜਾ ਕੇ ਵੀਡੀਓ ਬਣਾਉਣ ਲੱਗ ਗਿਆ। ਕਾਹਦੇ ਲਈ? ਬਲੈਕਮੇਲਿੰਗ ਲਈ, ਪੈਸੇ ਇਕੱਠੇ ਕਰਨ ਲਈ। ਔਰ ਇਹਦਾ ਕੰਮ ਕੀ ਸੀਗਾ ਕਿ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਕੇ ਪੈਸਾ ਇਕੱਠਾ ਕਰਨਾ ਵਿਦੇਸ਼ਾਂ ਦੇ ਵਿੱਚੋਂ, ਜੋ ਕਿ ਕਈ ਭੇੜੀਏ ਹੋਰ ਵੀ ਬੜੇ ਨੇ ਇਸ ਕੰਮ ਦੇ ਵਿੱਚ, ਜਿਹੜੇ ਜਾਣ ਕੇ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਦੇ ਆ, ਨਿਸ਼ਾਨਾ ਬਣਾਉਂਦੇ ਆ ਤੇ ਰੁਪਈਆ ਇਕੱਠਾ ਕਰਦੇ ਆ। ਮੈਂ ਇੱਕ ਚੀਜ਼ ਕਹਿਣਾ ਕਿ ਅਸੀਂ ਵਿਸ਼ਵਾਸ ਕਰਦੇ ਹਾਂ, ਮੈਂ ਹਿੰਦੂ ਹਾਂ, ਠੀਕ ਹੈ ਜੀ, ਅਸੀਂ ਲੋਕ ਵਿਸ਼ਵਾਸ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈਗੀ ਹੈ, ਕਾਨੂੰਨ ਵਿਵਸਥਾ ਹੈਗੀ ਹੈ। ਅਸੀਂ ਸਲੂਟ ਕਰਦੇ ਹਾਂ ਕਾਨੂੰਨ ਨੂੰ, ਠੀਕ ਹੈ ਜੀ, ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੇ ਬੰਦੇ ਹਾਂ। ਮੈਂ ਸਭ ਨੂੰ ਇੱਕ ਬੇਨਤੀ ਲਾਨਾ ਹੱਥ ਜੋੜ ਕੇ ਕਿ ਕਦੀ ਵੀ ਕੋਈ ਕਿੱਥੇ ਵੀ ਕੁਝ ਹੁੰਦਾ ਵੈ, ਸਾਰਿਆਂ ਨਾਲੋਂ ਪਹਿਲਾਂ ਜੇ ਸਰਕਾਰ ਨੇ ਸਾਡੀ ਸੁਰੱਖਿਆ ਲਈ ਸਾਡੇ ਲਈ ਪੁਲਿਸ ਦਿੱਤੀ ਹੈ, ਸਾਡੀ ਸੁਰੱਖਿਆ ਲਈ ਪੁਲਿਸ ਦਿੱਤੀ ਹੈ, ਤੇ ਸਾਨੂੰ ਪੁਲਿਸ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਕਾਨੂੰਨ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਪਰ ਇਹ ਲੋਕ ਦੇਖੋ, ਗੁਰੂ ਦੇ ਬਾਣੇ ਦੀ ਆੜ ਦੇ ਵਿੱਚ ਮੰਗੂ ਮੱਠ ਵਰਗਾ ਦੇਖੋ ਕੀ ਕੰਮ ਕਰਦਾ ਸੀਗਾ। ਕਿਸੇ ਮਾਂ ਦਾ ਨਜਾਇਜ਼ ਪੁੱਤਰ ਮਾਰਨਾ, ਕਿਆ ਇਹ ਸਹੀ ਗੱਲ ਹੈ? ਬੜਾ ਵੱਡਾ ਸਵਾਲ ਹੈ ਕਿ ਆਪਾਂ ਲੋਕ ਉਹਨੇ ਜੇ, ਮੈਂ ਨਹੀਂ ਜਾਣਦਾ ਉਹ ਗਲਤ ਕੰਮ ਕਰਨ ਗਿਆ ਸੀ ਜਾਂ ਨਹੀਂ ਗਿਆ ਸੀ, ਠੀਕ ਹੈ ਜੀ। ਮੈਂ ਇੱਕ ਚੀਜ਼ ਜਾਣਨਾ ਚਾਹੁੰਦਾ ਵਾਂ ਕਿ ਪੁਲਿਸ ਨੂੰ ਵੀ ਆਪਾਂ ਫੋਨ ਕਰ ਸਕਦੇ ਹਾਂ, ਕਾਨੂੰਨ ਨਾਮ ਦੀ ਚੀਜ਼ ਹੈ ਪੰਜਾਬ ਦੇ ਵਿੱਚ, ਵਧੀਆ ਸਰਕਾਰ ਹੈ ਪੰਜਾਬ ਦੇ ਵਿੱਚ। ਸਾਨੂੰ ਲੋਕਾਂ ਨੂੰ ਅਸੀਂ ਦੇਖਦੇ ਹਾਂ, ਪਿਛਲੇ ਦਿਨੀਂ ਤੁਸੀਂ ਇੱਕ ਚੀਜ਼ ਨਹੀਂ ਦੇਖੀ ਹੋਊਗੀ ਕਿ ਲੁਧਿਆਣਾ ਦੀ ਧਰਤੀ ਦੇ ਮੰਦਿਰ ਦੇ ਵਿੱਚ ਦੇਖੋ, ਚੱਪਲ ਬੂਟ ਪਾ ਕੇ ਕਿੱਦਾਂ ਕੁਝ ਵਿਅਕਤੀ ਮਹਾਕਾਲ ਦੀ ਆਰਤੀ ਰੋਕਣ ਚਲੇ ਗਏ ਔਰ ਸਾਡੇ ਸਮਾਜ ਦੇ ਲੋਕਾਂ ਨੇ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ? ਪੁਲਿਸ ਨੂੰ ਫੋਨ ਮਾਰਿਆ, ਕਿਉਂਕਿ ਸਾਨੂੰ ਵਿਸ਼ਵਾਸ ਹੈ ਕਾਨੂੰਨ ਤੇ, ਸਾਨੂੰ ਵਿਸ਼ਵਾਸ ਹੈ ਪੰਜਾਬ ਦੇ ਕਾਨੂੰਨ ਤੇ, ਸਾਨੂੰ ਵਿਸ਼ਵਾਸ ਹੈ ਸਾਡੇ ਦੇਸ਼ ਦੇ ਕਾਨੂੰਨ ਤੇ, ਮਾਨਯੋਗ ਅਦਾਲਤ ਤੇ, ਸਾਨੂੰ ਵਿਸ਼ਵਾਸ ਹੈ ਸਾਡੀ ਪੰਜਾਬ ਪੁਲਿਸ ਤੇ। ਔਰ ਇਹ ਲੋਕ ਜਾਣ ਕੇ ਦੇਖੋ ਬਾਣਾ ਪਾ ਕੇ, ਪਿਛਲੇ ਤੁਸੀਂ ਦੇਖਿਆ ਕਿ ਜਾਣ ਕੇ ਲੋਕਾਂ ਨੇ ਕੀ ਕੀਤਾ, ਜਲੰਧਰ ਜਾ ਕੇ ਕੁਛ ਕੋਈ ਦੁਕਾਨ ਸੀਗੀ ਕੁੱਲੜ ਪੀਜ਼ੇ ਵਾਲੇ ਦੀ, ਉਹਨਾਂ ਨੂੰ ਜਾ ਕੇ ਬਲੈਕਮੇਲਿੰਗ ਕਰਨ ਲੱਗ ਗਿਆ। ਹੋਰ ਵੀ ਕਈ ਥਾਵਾਂ ਤੇ ਜਾ ਜਾ ਕੇ ਇਹਨੇ ਵੀਡੀਓ ਬਣਾਉਣੀਆਂ, ਬਲੈਕਮੇਲਿੰਗਾਂ ਕਰਨੀਆਂ, ਜਾਣ ਕੇ ਸਾਡੇ ਵਰਗੇ ਲੀਡਰਾਂ ਨੂੰ ਟਾਰਗੇਟ ਕਰਨਾ। ਠੀਕ ਹੈ ਨਾ ਜੀ? ਮੈਂ ਇੱਕ ਚੀਜ਼ ਕਹਿੰਦਾ, ਪਬਲਿਸਿਟੀ ਸਟੰਟ, ਇਹ ਪਬਲਿਸਿਟੀ ਸਟੰਟ ਕਰਦਾ ਸੀਗਾ ਕਿ ਇਹਨੇ ਹੁਣ ਵੀ ਜਿਹੜਾ ਨਜਾਇਜ਼ ਮਾਰਤਾ ਪਬਲਿਸਿਟੀ ਸਟੰਟ ਲਈ। ਸਿੱਧੀ ਜਿਹੀ ਗੱਲ ਹੈ, ਪਬਲਿਕ ਸਟੰਟ ਲਈ, ਕਿਉਂਕਿ ਕਾਨੂੰਨ ਆਪਣਾ ਕੰਮ ਹੈ ਕਿ ਕੋਈ ਵੀ ਗਲਤ ਕੰਮ ਕਰਦਾ ਹੈ, ਗਲਤ ਕੰਮ ਦੀ ਸਜ਼ਾ ਦੇਣਾ ਕਾਨੂੰਨ ਦੇ ਹੱਥ ਹੈ। ਪੁਲਿਸ ਨੂੰ ਕੰਪਲੇਂਟ ਕਰੋ, ਪੁਲਿਸ ਨੂੰ ਦੱਸੋ, ਕੋਰਟਾਂ ਬੈਠੀਆਂ, ਪੁਲਿਸ ਬੈਠੀ ਹੈ, ਸਰਕਾਰਾਂ ਬੈਠੀਆਂ, ਵਿਸ਼ਵਾਸ ਤੇ ਰੱਖੋ, ਠੀਕ ਹੈ ਨਾ ਜੀ? ਇਹ ਚੀਜ਼ ਬੜਾ ਵੱਡਾ ਸਵਾਲ ਹੈ। ਇੱਕ ਹੋਰ ਇਹਦੇ ਨਾਲ ਹੀ ਕੋਈ ਵਿੱਕੀ ਥੋਮਸ ਨਾਮ ਦਾ, ਵਿੱਕੀ ਥੋਮਸ ਨਾਮ ਦਾ, ਉਹਦਾ ਵੀ ਇਹੀ ਕੰਮ ਹੈ। ਚਲੋ ਅੱਜ ਮੰਗੂ ਮੱਠ ਨੂੰ ਤਾਂ ਉਹਦੀ ਬਣਦੀ ਸਜ਼ਾ ਮਿਲਦੀ ਪਈ ਹੈ ਔਰ ਬਹੁਤ ਜਲਦ ਵਿੱਕੀ ਥੋਮਸ ਨੂੰ ਵੀ ਇਹਦੀ ਬਣਦੀ ਸਜ਼ਾ ਮਿਲੂਗੀ, ਕਿਉਂਕਿ ਇਹਨਾਂ ਦੇ ਕੰਮ ਕੀ ਹੈ? ਜਾਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ। ਫਿਰ ਕਹਿੰਦੇ ਅਮਿਤ ਅਰੋੜਾ ਭੜਕਦਾ, ਫਿਰ ਕਹਿੰਦੇ ਅਮਿਤ ਅਰੋੜਾ ਬੋਲਦਾ। ਅਮਿਤ ਅਰੋੜਾ ਤੇ ਸੱਚ ਹੀ ਬੋਲਦਾ ਨਾ, ਸੱਚਾਈ ਲਈ ਬੋਲਦਾ ਕਿ ਸੱਚ ਦਾ ਹਮੇਸ਼ਾ ਸਾਥ ਦਿੰਦਾ ਹੈ ਅਮਿਤ ਅਰੋੜਾ, ਸੱਚਾਈ ਦਾ ਸਾਥ ਦਿੰਦਾ ਹੈ ਅਮਿਤ ਅਰੋੜਾ, ਕਿਉਂਕਿ ਕਾਨੂੰਨ ਤੇ ਵਿਸ਼ਵਾਸ ਰੱਖਦੇ ਹਾਂ ਅਸੀਂ ਜਿੰਨੇ ਵੀ ਭਾਰਤੀ ਹਾਂ, ਕਿਉਂਕਿ ਸਾਡੇ ਭਾਰਤੀ ਹਾਂ, ਜਿੰਨੇ ਵੀ ਭਾਰਤ ਵਾਸੀ ਹਾਂ ਅਸੀਂ, ਅਸੀਂ ਆਪਣੇ ਕਾਨੂੰਨ ਤੇ ਵਿਸ਼ਵਾਸ ਰੱਖਦੇ ਹਾਂ। ਔਰ ਇਹ ਲੋਕ ਦੇਖ ਲਓ, ਪਿੱਛੇ ਦੇਖੋ ਕਿਸਾਨੀ ਅੰਦੋਲਨ ਹੋਇਆ, ਉੱਥੇ ਇਹਨਾਂ ਨੇ ਬੰਦਾ ਵੱਢਤਾ, ਬੰਦਾ ਮਾਰਤਾ। ਉੱਥੇ ਕਿਆ ਪੁਲਿਸ ਨੂੰ ਬੁਲਾ ਨਹੀਂ ਸਕਦੇ ਸੀ? ਪੁਲਿਸ ਨੂੰ ਤੁਸੀਂ ਕੰਪਲੇਂਟ ਦਿਓ, ਪੁਲਿਸ ਨੂੰ ਸਾਰਿਆਂ ਨਾਲੋਂ ਪਹਿਲਾਂ ਇਨਫੋਰਮੇਸ਼ਨ ਦਿਓ। ਕੋਈ ਗਲਤ ਕੰਮ ਹੁੰਦਾ ਹੈ ਜਾਂ ਕੋਈ ਗਲਤ ਕਾਰਜ ਹੁੰਦਾ ਹੈ, ਸਾਰਿਆਂ ਨਾਲੋਂ ਪਹਿਲਾਂ ਪੁਲਿਸ ਬੈਠੀ ਹੈ, ਪੁਲਿਸ ਨੂੰ ਤੁਸੀਂ ਦੱਸੋ। ਇਹ ਲੋਕਾਂ ਨੇ ਜਾਣ ਕੇ, ਤੁਸੀਂ ਮੰਗੂ ਮੱਠ ਦਾ, ਚਲੋ ਇਹਦਾ ਕੰਮ ਕੀ ਸੀਗਾ ਮੰਗੂ ਮੱਠ ਦਾ? ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ। ਕਈ ਪਹਿਲਾਂ ਵੀ ਅੱਗੇ ਕਿੰਨੇ ਮੁਕੱਦਮੇ ਦਰਜ ਹੈ, 307 ਦੇ ਮੁਕੱਦਮੇ ਦਰਜ ਹੈ, ਕਈ ਹੋਰ ਮੁਕੱਦਮੇ ਦਰਜ ਹੈ। ਜਾਣ ਜਾਣ ਕੇ ਇਹਨੇ ਪਬਲਿਸਿਟੀ ਸਟੰਟ ਲੈਣ ਲਈ, ਪਬਲਿਸਿਟੀ ਲਈ ਜਾਣ ਕੇ ਆਪਣੇ ਆਪ ਨੂੰ ਅੱਗੇ ਬੜ੍ਹਾਵਾ ਦੇਣਾ ਕਿ ਮੈਨੂੰ ਬਾਹਰੋਂ ਪੈਸਾ ਇਕੱਠਾ ਹੋਵੇ, ਬਾਹਰੋਂ ਫੰਡਿੰਗ ਇਕੱਠੀ ਹੋਵੇ, ਜਾਣ ਕੇ ਸਾਡੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਨਾ।
ਸਾਡੇ ਹਿੰਦੂਆਂ ਨੂੰ ਟਾਰਗੇਟ ਕਰਨਾ। ਪਰ ਜਨਤਾ ਔਰ ਹਿੰਦੂ ਸਮਾਜ ਹੁਣ ਸਮਝਦਾਰ ਹੋ ਗਿਆ, ਇਹਨਾਂ ਦੇ ਬਹਿਕਾਵਿਆਂ 'ਚ ਨਹੀਂ ਆਊਗਾ। ਸਾਰਿਆਂ ਨਾਲੋਂ ਵੱਡੀ ਮੈਂ ਇੱਕ ਚੀਜ਼ ਕਹਿਣਾ ਕਿ ਅਸੀਂ ਲੋਕ ਵਿਸ਼ਵਾਸ ਕਰਦੇ ਹਾਂ ਆਪਣੇ ਕਾਨੂੰਨ ਤੇ, ਅਸੀਂ ਲੋਕ ਵਿਸ਼ਵਾਸ ਕਰਦੇ ਹਾਂ ਸਰਕਾਰਾਂ ਤੇ, ਅਸੀਂ ਲੋਕ ਵਿਸ਼ਵਾਸ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਤੇ। ਔਰ ਸਾਨੂੰ ਇਹ ਚੀਜ਼ ਚਾਹੀਦੀ ਹੈ ਕਿ ਸਾਨੂੰ ਕੋਈ ਵੀ ਗਲਤ ਕਾਰਜ ਹੁੰਦਾ, ਗਲਤ ਕੰਮ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਪੁਲਿਸ ਨੂੰ ਇਨਫੋਰਮੇਸ਼ਨ ਦਿਓ। ਸਾਡੀ ਸੁਰੱਖਿਆ ਲਈ ਹੈ ਪੁਲਿਸ, ਸਾਡੀ ਸੁਰੱਖਿਆ ਲਈ। ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਾਡੀ ਸੁਰੱਖਿਆ ਲਈ ਹੈ। ਔਰ ਇਹ ਜਿਹੜੇ ਬਾਣੇ ਦੇ ਵਿੱਚ ਮੰਗੂ ਮੱਠ ਨੇ ਗਲਤ ਕੰਮ ਕੀਤਾ, ਇਹਨੂੰ ਇਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਇਹਨੂੰ ਇਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਕਿਸੇ ਮਾਂ ਦਾ ਨਜਾਇਜ਼ ਪੁੱਤ ਮਾਰਨਾ ਇਹ ਕੰਮ ਸਹੀ ਨਹੀਂ ਹੈ। ਅਸੀਂ ਕੌਣ ਹੁੰਦੇ ਆ? ਅਸੀਂ ਕੌਣ ਹੁੰਦੇ ਆ? ਸਵਾਲ ਹੈ ਨਾ, ਬੜਾ ਵੱਡਾ ਸਵਾਲ ਹੈ। ਕਾਨੂੰਨ ਬੈਠਾ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਰੇ ਕੰਮ ਕਰੋ, ਕਾਨੂੰਨ ਤੇ ਵਿਸ਼ਵਾਸ ਰੱਖੋ। ਸਾਡੀ ਭਾਰਤ ਸਰਕਾਰ ਦਾ ਕਾਨੂੰਨ ਹੈ, ਵਿਸ਼ਵਾਸ ਰੱਖੋ, ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ। ਮੈਂ ਤੇ ਸਲੂਟ ਕਰਦਾ ਆਪਣੇ ਭਾਰਤ ਸਰਕਾਰ ਦੇ ਕਾਨੂੰਨ ਨੂੰ, ਮੈਂ ਤੇ ਮਾਣ ਕਰਦਾ ਵਾਂ। ਔਰ ਜਿਹੜੇ ਮੰਗੂ ਮੱਠ ਵਰਗੇ ਜਾਂ ਵਿੱਕੀ ਥੋਮਸ ਵਰਗੇ ਇਹ ਲੋਕ ਸਿਰਫ ਪਬਲਿਸਿਟੀ ਲਈ, ਸਟੰਟ ਲਈ, ਇਹ ਲੋਕਾਂ ਨੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ, ਗੁੰਮਰਾਹ। ਔਰ ਆਪਾਂ ਇਹਨਾਂ ਦੇ ਗੁੰਮਰਾਹ ਤੋਂ ਬਚਣਾ ਵੈ, ਕਿਉਂਕਿ ਇਹਨਾਂ ਲੋਕਾਂ ਨੇ ਕੀ ਹੈ, ਹੁਣ ਵਿੱਕੀ ਥੋਮਸ ਕਦੀ ਬੰਬੇ ਬੈਠਾ, ਕਦੀ ਕਿੱਥੇ ਬੈਠਾ, ਪਬਲਿਸਿਟੀ ਸਟੰਟ ਬਸ ਇਸ ਬੰਦੇ ਕੋਲੋਂ, ਪਬਲਿਸਿਟੀ ਸਟੰਟ, ਠੀਕ ਹੈ ਨਾ? ਬੰਬੇਓਂ ਆ ਕੇ ਜਾਣ ਕੇ ਲੋਕ ਕਹਿੰਦੇ ਨੇ ਪੰਜਾਬ ਦੇ ਮਾਹੌਲ ਖਰਾਬ ਕਰਨੇ ਆ ਜਾਣ ਕੇ। ਮੰਗੂ ਮੱਠ ਵੀ ਦੇਖੋ, ਚਲੋ ਮੰਗੂ ਮੱਠ ਨੂੰ ਅੰਦਰ ਵੀ ਬਣਦੀ ਸਜ਼ਾ ਮਿਲਣੀ ਮਿਲਣੀ ਹੈ। ਮੈਨੂੰ ਵਿਸ਼ਵਾਸ ਵੀ ਹੈ ਕਾਨੂੰਨ ਤੇ, ਮੈਨੂੰ ਵਿਸ਼ਵਾਸ ਵੀ ਹੈ ਮਾਨਯੋਗ ਡੀਜੀਪੀ ਸਾਹਿਬ ਤੇ, ਮੈਨੂੰ ਵਿਸ਼ਵਾਸ ਵੀ ਹੈ ਪੰਜਾਬ ਸਰਕਾਰ ਤੇ, ਕਿਉਂਕਿ ਇਹ ਲੋਕਾਂ ਦੇ ਪਰਦੇ ਫਾਸ਼ ਹੋਣੇ ਚਾਹੀਦੇ ਆ। ਮੰਗੂ ਮੱਠ ਵਰਗਿਆਂ ਦੇ ਜਿਹੜੇ ਪਰਦਾ ਫਾਸ਼ ਹੋਣਾ ਚਾਹੀਦਾ ਹੈ, ਕਿਉਂਕਿ ਇਹ ਲੋਕ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਸਾਡੇ ਹਿੰਦੂ ਸਮਾਜ ਨੂੰ ਟਾਰਗੇਟ ਕਰਨ ਲਈ ਤੇ ਜਾਂ ਹੋਰ ਕੋਈ ਸਮਾਜ ਦੇ ਕਈ ਲੋਕ ਹੋਰ ਵੀ ਲਗਾ ਲਓ, ਉਹਨਾਂ ਨੂੰ ਬਲੈਕਮੇਲਿੰਗ ਕਰਨ ਲਈ ਸੀਗੇ। ਮੰਗੂ ਮੱਠ ਦਾ ਕੀ ਕੰਮ ਸੀ? ਕਿ ਪੈਸਾ ਇਕੱਠਾ ਕਰਨਾ ਬਸ, ਹੋਰ ਕੋਈ ਕੰਮ ਨਹੀਂ ਸੀ। ਫੰਡਿੰਗ ਇਕੱਠੀ ਕਰਨੀ, ਹੋਰ ਕੋਈ ਕੰਮ ਨਹੀਂ ਸੀ। ਪਬਲਿਸਿਟੀ ਭਾਲਣੀ, ਹੋਰ ਕੋਈ ਕੰਮ ਨਹੀਂ ਸੀ। ਪਿਛਲੇ ਦਿਨੋਂ ਤੁਸੀਂ ਦੇਖਿਆ ਕਿ ਗਊ ਮਾਤਾ ਦਾ ਜਿਹੜਾ ਟਰੱਕ ਫੜਿਆ ਮੋਤੀ ਨਗਰ ਸਾਡੇ ਸਾਥੀਆਂ ਨੇ, ਠੀਕ ਹੈ ਜੀ, ਇਹ ਉੱਥੇ ਪਹੁੰਚ ਕੇ ਦੇਖੋ ਕਿੱਦਾਂ ਜਾਣ ਕੇ ਕੀ ਹੈ, ਅੱਗ ਲਾਣੀ ਹੈ ਲੋਕਾਂ ਨੇ, ਅੱਗ, ਮਾਹੌਲ ਖਰਾਬ ਕਰਨੇ, ਠੀਕ ਹੈ ਨਾ ਜੀ? ਅਸੀਂ ਲੋਕ ਆ ਭਾਈਚਾਰਕ ਸਾਂਝ ਲਈ। ਟਰੱਕ ਫੜਿਆ ਸਾਡੇ ਬੰਦਿਆਂ ਨੇ, ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ? ਪੁਲਿਸ ਨੂੰ ਇਨਫੋਰਮੇਸ਼ਨ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਠੀਕ ਹੈ ਜੀ, ਪੁਲਿਸ ਨੂੰ ਦੱਸਿਆ। ਔਰ ਇਹ ਲੋਕ ਕਿੱਦਾਂ ਦੇ ਨੇ? ਜਾਣ ਕੇ ਅੱਗ ਦੇ ਵਿੱਚ ਘਿਓ ਪਾਉਣ ਵਾਲਾ ਕੰਮ। ਇਹ ਲੋਕ ਉਦਾਂ ਦੇ ਨੇ ਮੰਗੂ ਮੱਠ ਵਰਗੇ, ਜਿਹੜੇ ਜਾਣ ਕੇ ਗੁਰੂ ਦੇ ਬਾਣੇ ਨੂੰ ਉਹਨਾਂ ਨੇ ਬਦਨਾਮ ਕੀਤਾ ਪਿਆ। ਮੈਂ ਇੱਕ ਸੱਚਾ ਹਿੰਦੂ ਹਾਂ। ਮੈਂ ਗੁਰੂ ਘਰ ਨੂੰ ਵੀ ਓਨਾ ਹੀ ਮੰਨਦਾ ਵਾਂ ਜਿੰਨਾ ਮੈਂ ਆਪਣੇ ਮੰਦਰ ਜਾਂਦਾ ਜਾਂ ਗੁਰੂ ਘਰ ਜਾਂਦਾ ਵਾਂ। ਮੈਂ ਸੱਚਾ ਹਿੰਦੂ ਹਾਂ, ਮੈਨੂੰ ਪਿਆਰ ਹੈ, ਠੀਕ ਹੈ ਨਾ ਜੀ? ਮੈਨੂੰ ਪਿਆਰ ਹੈ ਗੁਰੂ ਘਰ ਨਾਲ ਵੀ, ਮੈਨੂੰ ਪਿਆਰ ਹੈ ਹਿੰਦੂ ਨਾਲ ਵੀ। ਜੇ ਮੇਰੀ ਆਤਮਾ, ਮੇਰੀ ਰੂਹ ਕਲਪੀ ਹੈ, ਮੈਂ ਤਦ ਹੀ ਇਹ ਚੀਜ਼ ਬੋਲ ਰਿਹਾ ਵਾਂ, ਕਿਉਂਕਿ ਮੰਗੂ ਮੱਠ ਵਰਗੇ, ਜਿਹੜੇ ਵਿੱਕੀ ਥੋਮਸ ਵਰਗੇ, ਇਹ ਉਹ ਇਨਸਾਨ ਨੇ ਕਿ ਜਿਹੜੇ ਜਾਣ ਕੇ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੇ ਨੇ। ਫਿਰ ਕਹਿੰਦੇ ਅਮਿਤ ਅਰੋੜਾ ਭੜਕਦਾ, ਅਮਿਤ ਅਰੋੜਾ ਬੋਲਦਾ। ਅਮਿਤ ਅਰੋੜਾ ਸਹੀ ਭੜਕਦਾ ਔਰ ਅਮਿਤ ਅਰੋੜਾ ਸਹੀ ਬੋਲਦਾ, ਕਿਉਂਕਿ ਅਮਿਤ ਅਰੋੜਾ ਹਮੇਸ਼ਾ ਸੱਚ ਦਾ ਸਾਥ ਦਿੰਦਾ ਹੈ। ਸਾਨੂੰ ਵਿਸ਼ਵਾਸ, ਮੈਂ ਵਿਸ਼ਵਾਸ ਕਰਦਾ ਕਾਨੂੰਨ ਤੇ। ਦੋਸਤੋ, ਤੁਸੀਂ ਇਸ ਚੀਜ਼ ਦਾ ਜਵਾਬ ਜ਼ਰੂਰ ਦੇਣਾ। ਹੁਣ ਮੈਂ ਆਸ ਕਰਾਂਗਾ, ਆਸ, ਕਿਉਂਕਿ ਮੈਨੂੰ ਮੇਰੇ ਜਨਤਾ ਤੇ, ਮੇਰੇ ਭਰਾਵਾਂ ਤੇ, ਮੇਰੀ ਭੈਣਾਂ ਤੇ, ਮੇਰੇ ਭਾਰਤ ਵਾਸੀਆਂ ਤੇ ਪੂਰਾ ਵਿਸ਼ਵਾਸ ਹੈ ਕਿ ਆਪਾਂ ਲੋਕ ਉਹ ਲੋਕਾਂ ਦਾ ਬਾਇਕਾਟ ਕਰੀਏ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਜਿਹੜੇ ਗੁਰੂ ਸਾਹਿਬ ਦੇ ਬਾਣੇ ਨੂੰ ਬਦਨਾਮ ਕਰ ਰਹੇ ਨੇ, ਕਿਉਂਕਿ ਇਹ ਲੋਕ ਮੰਗੂ ਮੱਠ ਵਰਗੇ, ਜਿਹੜੇ ਵਿੱਕੀ ਥੋਮਸ ਵਰਗੇ, ਇਹ ਲੋਕਾਂ ਦਾ ਆਪਾਂ ਬਾਇਕਾਟ ਕਰੀਏ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।